ਕੁਝ ਨਹੀਂ ਮੰਮੀ, ਤੁਹਾਨੂੰ ਪਤਾ ਤਾਂ ਹੈ ਕਿ ਮੰਮੀ ਨੇ ਤੇ ਨੰਬਰ ਬਲੌਕ 'ਚ ਪਾਇਆ ਸੀਗਾ, ਹੁਣ ਵੀਰੇ ਨੇ ਵੀ ਪਾਤਾ, ਤੇ ਮੈਨੂੰ ਆਪਣੇ ਭਰਾ ਤੱਕ ਨਾ ਇੱਕ ਜ਼ਰੂਰੀ ਕੰਮ ਸੀ, ਤਾਂ ਹੀ ਫੋਨ ਲਾਈ ਜਾਂਦੀ ਆ ਤੁਹਾਡੇ ਫੋਨ ਤੋਂ।
ਕਿਰਨ, ਟੈਨਸ਼ਨ ਕਿਉਂ ਲੈਣੀ ਹੈ? ਪਹਿਲਾਂ ਤਾਂ ਚੁੱਪ ਕਰ। ਪਹਿਲੀ ਗੱਲ ਇਹ ਕਿ ਜੋ ਹੁੰਦਾ ਚੰਗੇ ਵਾਸਤੇ ਹੁੰਦਾ। ਜਿੰਨਾ ਟਾਈਮ ਤੂੰ ਉਹਦੇ ਕੋਲ ਰਹਿਣਾ ਸੀ ਰਹਿ ਲਿਆ, ਕੀ ਪਤਾ ਹੁਣ ਉਹਦੀ ਔਕਾਤ ਹੀ ਨਹੀਂ ਹੈਗੀ ਤੈਨੂੰ ਕੋਲ ਰੱਖਣ ਦੀ।
ਭਾਬੀ, ਕਿੰਨਾ ਜਿਗਰਾ ਹੁੰਦਾ ਨਾ ਇਹਨਾਂ ਵਿੱਚ। ਜਦੋਂ ਧੀਆਂ ਕੁਆਰੀਆਂ ਹੁੰਦੀਆਂ ਉਦੋਂ ਵੀ ਸਾਂਭਦੇ ਨੇ, ਜਦੋਂ ਟੁੱਟ ਜਾਂਦੀਆਂ ਨੇ ਉਦੋਂ ਵੀ ਸਾਂਭਦੇ ਨੇ।
ਛੇ ਸੱਤ ਸਾਲ ਹੋ ਗਏ ਨੇ ਮਨਪ੍ਰੀਤ ਨੂੰ ਸਾਡਾ ਜਵਾਈ ਬਣੇ ਨੂੰ, ਪਰ ਅੱਜ ਤੱਕ ਜਿਹੜੀ ਵੀ ਗੱਲ ਉਹ ਕਰਕੇ ਗਿਆ ਹੈ, ਸਹੀ ਕਰਕੇ ਗਿਆ ਵੇ।
ਹੁਣ ਆਜੋ ਨੀਚੇ ਕਿ ਮੈਂ ਗੋਦੀ ਚੱਕ ਕੇ ਲਾਵਾਂ ਤੁਹਾਨੂੰ।
ਯਾਰ ਬਾਹਲੀ ਦਿਮਾਗ ਚੱਲਦਾ ਤੇਰਾ, ਤੂੰ ਨਾ ਬੰਦੇ ਨੂੰ ਉਸ ਲੈਵਲ ਤੱਕ ਤੰਗ ਕਰਦਾ ਹੈ ਕਿ ਬੰਦਾ ਕੰਧਾਂ 'ਚ ਟੱਕਰਾਂ ਮਾਰਨ ਲੱਗ ਜੇ। ਆਪਣੇ ਆਪਣੇ ਮਹਾਰਾਜ ਨੂੰ ਧਿਆ ਲਓ ਤੇ ਬੋਤਲ ਨੂੰ ਘੁਮਾਓ। ਜੇ ਤਿੰਨਾਂ ਚੋਂ ਇੱਕ ਵਾਰ ਵੀ ਬੋਤਲ ਖੜੀ ਹੋ ਗਈ ਨਾ, ਤਾਂ ਆਪਣੇ ਤਲਾਕ ਵਾਲੇ ਪੇਪਰ ਤੇ ਸਾਈਨ ਪੱਕਾ ਹੋ ਜਾਣਗੇ।
ਕੀ ਜਵਾਕਾਂ ਵਾਲਾ ਖੇਡ ਖੇਡਣ ਦੇ ਤੁਸੀਂ? ਤੁਹਾਨੂੰ ਕੋਈ ਹੋਰ ਕੰਮ ਹੈ ਨਹੀਂ ਤਿੰਨਾਂ ਨੂੰ?
ਲੈ ਮਾਤਾ, ਆ ਗਿਆ ਤੇਰਾ ਲਾਡਲਾ ਪੰਗੇ ਲੈਣ।
ਮੈਂ ਨਹੀਂ ਕੁਛ ਬੋਲਦਾ, ਜੇ ਤੁਸੀਂ ਮੈਨੂੰ ਛੇੜਿਆ ਤੇ ਮੈਂ ਨਹੀਂ ਹਟਦਾ।
ਹਾਂਜੀ ਰੁਪਾਲੀ, ਕਿੱਦਾਂ? ਮੈਂ ਆ ਗਿਆ। ਹੈਲੋ, ਕੀ ਕਹਿ ਰਹੇ ਸੀਗੇ? ਹੂੰ, ਚਲੋ ਕਰਕੇ ਦੇਖਦਾ ਕੋਸ਼ਿਸ਼ ਮੈਂ। ਮੰਮੀ, ਇੰਨਾ ਮਾੜਾ ਨਹੀਂ ਹੈਗਾ ਜਿੰਨਾ ਆਪਾਂ ਬਣਾਇਆ ਹੋਇਆ। ਦੇਖ ਬਾਈ, ਤੂੰ ਆਪਣੇ ਬੱਚਿਆਂ ਨਾਲ ਖੁਸ਼ ਤੇ ਆਪਦੀ ਘਰ ਵਾਲੀ ਨਾਲ ਖੁਸ਼। ਮੈਂ ਕਦੇ ਤੇਰੀ ਲਾਈਫ ਦੇ ਵਿੱਚ ਦਖਲਅੰਦਾਜ਼ੀ ਦਿੱਤੀ? ਲੈ ਮੇਰਾ ਭਰਾ, ਇਦਾਂ ਨਾ ਕਰ, ਲੈ ਗੱਡੀ ਦੀ ਚਾਬੀ ਦੇ।
ਮਾਤਾ, ਅੱਜ ਬਾਈ ਮੇਰੇ ਨਾਲ ਇੰਨਾ ਮਿੱਠਾ ਕਿਉਂ ਹੋਇਆ ਫਿਰਦਾ?
ਉਹ ਭਰਾ ਹੈ ਤੇਰਾ ਵੱਡਾ, ਛੋਟੇ ਤੋਂ ਲੈ ਕੇ ਨਾ ਹੁਣ ਤੱਕ ਉਹਨੇ ਤੇਰਾ ਬੜਾ ਖਿਆਲ ਰੱਖਿਆ। ਜਦੋਂ ਲੜਦਾ ਸੀ ਨਾ ਤਾਂ ਤੇਰੇ ਨਾਲ ਇੱਕ ਹੋ ਜਾਂਦਾ ਸੀ, ਤਾਂ ਹੁਣ ਵੀ ਤੇਰੇ ਨਾਲ ਇੱਕ ਹੋਣ ਨੂੰ ਫਿਰਦਾ।
ਦੇਖੋ ਜੀ, ਜੇ ਤੁਹਾਨੂੰ ਵੀਰੇ ਨੇ ਪਿਆਰ ਨਾਲ ਬੁਲਾਇਆ ਨਾ, ਤੇ ਤੁਸੀਂ ਵੀ ਪਿਆਰ ਨਾਲ ਬੋਲੋ, ਐਵੇਂ ਹਰ ਵੇਲੇ ਨਖਰੇ ਨਾ ਕਰਦੇ ਰਿਹਾ ਕਰੋ।
ਸਹੀ ਆ ਯਾਰ, ਜੇ ਆਪਾਂ ਦੋਨੇ ਲੜਾਂਗੇ ਨਾ ਤਾਂ ਲੋਕੀ ਆਪਣੇ ਘਰ ਦਾ ਤਮਾਸ਼ਾ ਦੇਖਣਗੇ।
ਦੇਖੋ ਜੀ, ਮੈਂ ਤਾਂ ਕਹਿੰਦੀ ਆ ਕਿ ਤੁਸੀਂ ਦੋਨੇ ਭਰਾ ਨਾ ਰਲ ਕੇ ਰਵੋ ਜਿਵੇਂ ਹੁਣ ਤੱਕ ਰਹਿੰਦੇ ਆਏ ਹੋ, ਤੇ ਨਾਲੇ ਗੱਡੀ ਚੱਕੋ, ਆਪਾਂ ਮੇਰੇ ਪੇਕੇ ਜਾਣਾ ਮੰਮੀ ਨੂੰ ਮਨਾਉਣ ਵਾਸਤੇ।
ਨਹੀਂ ਨਹੀਂ, ਤੁਸੀਂ ਦੋਨੇ ਮੋਟਰਸਾਈਕਲ ਤੇ ਹੀ ਵਗ ਜਾਓ, ਗੱਡੀ ਮੈਨੂੰ ਦੇ ਦਿਓ, ਮੈਂ ਜਾਣਾ ਬਾਹਰ, ਧੁੱਪ ਬਹੁਤ ਪੈਂਦੀ ਹੈ। ਉਹ ਬਾਈ ਰੁਪਾਲੀ, ਧੁੱਪ ਬਾਹਰ ਸਮਝੀ ਤਾਂ ਹੁੰਦਾ।
ਜਿਹੜਾ ਬਾਈ ਤੂੰ ਉੱਥੋਂ ਉੱਠ ਕੇ ਇੱਥੇ ਆਇਆ, ਇੱਥੇ ਮੇਰੇ ਮੋਢੇ ਤੇ ਹੱਥ ਰੱਖਿਆ ਨਾ, ਉਹ ਸਾਰਾ ਚਾਬੀ ਦੇ ਕਾਰਨ ਹੋ ਰਿਹਾ। ਤੈਨੂੰ ਪਤਾ ਤਾਂ ਹੈ, ਮੈਂ ਸਹੀ ਨਾ ਸਹੀ ਤੇ ਗਲਤ ਨਾ ਗਲਤ ਆ, ਪਰ ਮੈਂ ਮਤਲਬ ਦੇ ਰਿਸ਼ਤੇ ਨਹੀਂ ਬਣਾਉਂਦਾ।
ਮੰਮੀ, ਇਹ ਲੋਟ ਕਿਉਂ ਨਹੀਂ ਆਉਂਦਾ? ਜਾਂ ਇਹਨੂੰ ਕਿਸੇ ਬਾਬੇ ਬੂਬੇ ਕੋਲੇ ਦਿਖਾ ਕੇ ਆ ਜਾਂ ਕਿਸੇ ਹਸਪੀਟਲ 'ਚ ਦਿਖਾ ਕੇ ਆ। ਇਹ ਕੋਈ ਓਪਰਾ ਨਸ਼ਾ ਤਾਂ ਨਹੀਂ ਕਰਨ ਲੱਗ ਗਿਆ?
ਭਰਾਵਾ, ਇੱਕ ਗੱਲ ਤੇ ਆ ਜਾ, ਅਸੀਂ ਕਿਰਨ ਨੂੰ ਵਸਾਣਾ ਨਹੀਂ। ਜੇ ਤੇਰੀ ਕੋਈ ਹੋਰ ਡਿਮਾਂਡ ਹੈ ਤਾਂ ਦੱਸ ਦੇ, ਪਰ ਉਹ ਡਿਮਾਂਡ ਪੂਰੀ ਹੋਣ ਤੋਂ ਬਾਅਦ ਨਾ ਤੈਨੂੰ ਸਾਡੇ ਨਾਲ ਸਿੱਧੇ ਹੋ ਕੇ ਰਹਿਣਾ ਪੈਣਾ।
ਮੰਮੀ, ਜੇ ਤੁਸੀਂ ਸੋਚ ਹੀ ਲਿਆ ਕਿ ਕਿਰਨ ਭਾਬੀ ਨੂੰ ਨਹੀਂ ਵਸਾਉਣਾ, ਚਲੋ ਨਾ ਵਸਾਓ, ਪਰ ਮੇਰੀ ਇੱਕ ਡਿਮਾਂਡ ਆ, ਉਹ ਪੂਰੀ ਕਰ ਦਿਓ।
ਆਹ ਕੀਤੀ ਨਾ ਮਰਦਾਂ ਵਾਲੀ ਗੱਲ। ਡਿਮਾਂਡ ਦੱਸ ਮੇਰਾ ਭਰਾ, ਕੀ ਹੈ ਤੇਰੀ?
ਚੱਲ ਠੀਕ ਹੈ, ਤੇਰਾ ਭਰਾ ਹੁਣ ਤੈਨੂੰ ਪੁੱਛਦਾ ਪਿਆ ਨਾ ਕਿ ਤੇਰੀ ਕੀ ਡਿਮਾਂਡ ਹੈ, ਦੱਸ ਦੇ। ਪਰ ਅੱਜ ਤੋਂ ਬਾਅਦ ਨਾ ਕਿਰਨ ਦੀ ਇਸ ਘਰ 'ਚ ਕੋਈ ਗੱਲ ਨਹੀਂ ਕਰਨੀ ਤੂੰ।
ਤੁਸੀਂ ਦੋਨੋਂ ਜਾਣੇ ਨਾ ਕਸੂਤੇ ਫਸੋਗੇ, ਕਿਉਂਕਿ ਇਹਨਾਂ ਦੀ ਡਿਮਾਂਡ ਵੀ ਕਸੂਤੀ ਹੋਣੀ ਆ।
ਲਵ, ਤੂੰ ਚੁੱਪ ਕਰਕੇ ਬੈਠੀ ਰਹਿ। ਮੰਮੀ, ਡਿਮਾਂਡ ਤਾਂ ਮੇਰੀ ਹੈਗੀ ਆ, ਜਿਹੜੀ ਬਾਈ ਦੇ ਨਾਂ ਤੇ ਪੰਜ ਲੱਖ ਦੀ ਐਫ ਡੀ ਹੈਗੀ ਨਾ, ਦੋਨੇ ਧੀਆਂ ਦੇ ਨਾਲ ਢਾਈ ਢਾਈ ਲੱਖ ਰੁਪਈਆ ਕਰਾ ਦੇ। ਕੀ ਗੱਲ ਬਾਈ, ਮੋਢੇ ਤੋਂ ਹੱਥ ਬੜੀ ਛੇਤੀ ਚੱਕ ਲਏ?
ਲਵਪ੍ਰੀਤ, ਇਹ ਘੁੰਮ ਫਿਰ ਕੇ ਕਿਰਨ ਵਾਲੇ ਮੁੱਦੇ ਦੀ ਦੁਬਾਰੇ ਆ ਜਾਂਦਾ ਹੈ। ਇਹਨੂੰ ਥੋੜਾ ਬਹੁਤਾ ਸਮਝਾਓ ਕੁਛ।
ਮੰਮੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਇਹਨਾਂ ਦੀ ਡਿਮਾਂਡ ਕਸੂਤੀ ਹੋਣੀ ਆ। ਤੇ ਵੀਰੇ, ਹੁਣ ਇਹ ਮੁੱਦਾ ਵੀ ਨਾ ਕਸੂਤਾ ਹੋ ਗਿਆ, ਤੇ ਮੈਨੂੰ ਦਿਓ ਮਾਫੀ ਤੇ ਮੈਂ ਜਾਂਦੀ ਆਪਣੇ ਰੂਮ 'ਚ।
ਮਨਪ੍ਰੀਤ, ਤੂੰ ਜ਼ਿੰਦਗੀ 'ਚ ਅੱਗੇ ਕਿੱਦਾਂ ਵਧਣਾ ਹੈ, ਤੂੰ ਆਪਣੇ ਬਾਰੇ ਕੁਝ ਸੋਚ ਲੈ। ਸਾਰੀ ਦਿਹਾੜੀ ਬਸ ਸਾਡੇ ਨਾਲ ਕਿੱਦਾਂ ਵੈਰ ਕਮਾਣਾ, ਇਹੀ ਤੇਰੇ ਦਿਮਾਗ 'ਚ ਗੱਲਾਂ ਚੱਲਦੀਆਂ ਰਹਿੰਦੀਆਂ।
ਮਾਤਾ, ਮੈਂ ਤਾਂ ਇੱਕ ਸੰਸਾਰੀ ਗੱਲ ਕੀਤੀ ਆ। ਜੋ ਤਲਾਕ ਹੁੰਦਾ, ਜੋ ਬੱਚਿਆਂ ਦਾ ਬਣਦਾ, ਉਹ ਤਾਂ ਦੇਣਾ ਹੀ ਪੈਂਦਾ। ਜੇ ਤੇਰਾ ਪੰਜ ਲੱਖ ਦੇ ਕੇ ਛੁਟਕਾਰਾ ਹੁੰਦਾ ਪਿਆ ਤੇ ਤੂੰ ਦੇ ਦੇ, ਸੌਦਾ ਮਾੜਾ ਨਹੀਂ ਹੈਗਾ।
ਨਾ ਮੈਨੂੰ ਕਾਲੇ ਕੁੱਤੇ ਨੇ ਵੱਢਿਆ? ਜਿਹੜਾ ਮੈਂ ਪੰਜ ਲੱਖ ਰੁਪਈਆ ਉਧਰ ਦਊਂਗਾ, ਮੈਂ ਗੱਡੀ ਨਹੀਂ ਲੈ ਆਉਂਗਾ?
ਕਿਸੇ ਦਾ ਹੱਕ ਮਾਰ ਕੇ ਲਿਆਂਦੀ ਹੋਈ ਚੀਜ਼ ਰਾਸ ਨਹੀਂ ਆਂਦੀ। ਵੱਡੇ ਵੀਰ, ਲੋਹਾ ਵੀ ਨਾ ਕਿਸੇ ਕਿਸੇ ਨੂੰ ਫਲਦਾ, ਠੀਕ ਹੈ ਨਾ?
ਮੰਮੀ, ਇਹਦਾ ਨਾ ਕੋਈ ਪੇਚ ਪੂਚ ਢਿੱਲਾ ਹੋ ਗਿਆ, ਇਹ ਮੈਂ ਕਰਵਾਉਣਾ ਠੀਕ।
ਉਹ ਦੇਖ ਲੈ ਸਵਰਨੇ, ਮੈਨੂੰ ਨਹੀਂ ਪਤਾ, ਜਿੱਦਾਂ ਤੇਰਾ ਦਿਲ ਆਂਦਾ ਨਾ ਓਦਾਂ ਕਰ ਲੈ। ਆ ਰੁਪਾਲੀ ਨਾਲ ਪਹਾੜਾਂ 'ਚ ਘੁੰਮਣ ਨਾਲੋਂ ਨਾ ਅਚਾਰ ਲਾਵਾਂ ਘੁੰਮ ਲੈ।
ਓਏ ਇੱਕ ਮਿੰਟ ਰੋਕ ਰੋਕ ਯਾਰ,
ਕੀ ਹੋ ਗਿਆ ਭਾਜੀ? ਇੱਥੇ ਕੋਈ ਸੌਦਾ ਆਪਣਾ ਜਿਹੜਾ ਰੋਕਾ?
ਸਾਹਮਣੇ ਠੇਕਾ, ਇੱਕ ਠੰਡੀ ਜਿਹੀ ਬੀਅਰ ਲੈ ਕੇ ਆ।
ਕੀ ਬੀਅਰ? ਤੁਹਾਨੂੰ ਕੀ ਹੋ ਗਿਆ? ਤੁਹਾਨੂੰ ਛੱਡਿਆਂ ਨੂੰ ਤਿੰਨ ਸਾਲ ਹੋ ਗਏ, ਦੁਬਾਰਾ ਉਹ ਚੀਜ਼ ਰਿਪੀਟ ਨਾ ਕਰੋ। ਤੁਹਾਨੂੰ ਵੀ ਪਤਾ ਘਰ 'ਚ ਕਿੰਨਾ ਕਲੇਸ਼ ਪੈਣਾ। ਕੋਈ ਬੀਅਰ ਬੂਅਰ ਨਹੀਂ ਪੀਣੀ, ਘਰੇ ਚਲੋ ਸਿੱਧੀ ਤਰ੍ਹਾਂ। ਬੀਅਰ ਲੈਣੀ ਇੱਥੇ। ਵੀਰੇ ਕੀ ਕਰੀ ਜਾਂਦੇ ਹੋ ਤੁਸੀਂ? ਆ ਜਦੋਂ ਦੇ ਤੁਸੀਂ ਨਾ ਕਿਰਨ ਦੇ ਤਲਾਕ ਦੇ ਪੇਪਰ ਲੈ ਕੇ ਆਏ ਹੋ, ਉਸ ਤੋਂ ਬਾਅਦ ਨਾ ਤਾਂ ਤੁਸੀਂ ਘਰੇ ਟਿਕਦੇ ਪਏ ਹੋ, ਨਾ ਤੁਸੀਂ ਆਫਿਸ ਟਿਕਦੇ ਪਏ ਹੋ। ਸਾਰਾ ਦਿਨ ਕਿਸੇ ਯਾਰ ਦੋਸਤ ਨਾਲ ਉੱਧਰ, ਕਿਸੇ ਨਾਲ ਉੱਧਰ। ਮੈਂ ਤਾਂ ਤੁਹਾਨੂੰ ਦੇਖ ਦੇਖ ਕੇ ਵੱਡਾ ਹੋਇਆ, ਤੁਹਾਡੇ ਕੋਲ ਚੰਗੀਆਂ ਚੀਜ਼ਾਂ ਸਿੱਖੀਆਂ। ਅੱਜ ਤੁਸੀਂ ਕਿਹੜੇ ਰਾਹ ਪਈ ਜਾਂਦੇ ਹੋ?
ਮੈਂ ਤੇਰੇ ਤੋਂ ਬਹੁਤਾ ਗਿਆਨ ਨਹੀਂ ਮੰਗਿਆ, ਜਾ ਕੇ ਬੀਅਰ ਲੈ ਕੇ ਆ, ਨਹੀਂ ਤਾਂ ਲੱਤਾਂ ਮੇਰੀਆਂ ਵੀ ਨੇ, ਹੱਥ ਮੇਰੇ ਵੀ ਨੇ, ਪੈਸੇ ਵੀ ਨੇ ਮੇਰੇ ਕੋਲ।
ਵੀਰੇ ਬੀਅਰ ਪੀਣ ਨਾਲ ਹੋਊਗਾ ਕੀ? ਤੁਸੀਂ ਮੈਨੂੰ ਇਹ ਦੱਸੋ। ਬੀਅਰ ਪੀਣ ਨਾਲ ਕਿਰਨ ਦੁਬਾਰਾ ਵਸ ਜੂਗੀ? ਬੀਅਰ ਪੀਣ ਨਾਲ ਕਿਰਨ ਦੇ ਤਲਾਕ ਦੇ ਪੇਪਰਾਂ ਤੇ ਸਾਈਨ ਨਹੀਂ ਹੋਣਗੇ? ਜਾਂ ਬੀਅਰ ਪੀਣ ਨਾਲ ਕੋਈ ਹੋਰ ਹੱਲ ਨਿਕਲ ਜਾਊਗਾ? ਸਿਰਫ ਬੀਅਰ ਪੀਣ ਨਾਲ ਤੁਸੀਂ ਆਪਣੇ ਮਨ ਨੂੰ ਦੋ ਘੰਟੇ ਵਾਸਤੇ ਸਮਝਾ ਸਕਦੇ ਹੋ, ਇਸ ਤੋਂ ਵੱਧ ਕੇ ਕੁਛ ਨਹੀਂ। ਜਦੋਂ ਤੁਹਾਡਾ ਨਸ਼ਾ ਉਤਰਿਆ, ਫਿਰ ਤੁਸੀਂ ਦੁਬਾਰਾ ਦੁੱਖ ਦੀ ਘੜੀ ਦੇ ਵਿੱਚ ਆ ਜਾਣਾ। ਇਸ ਕਰਕੇ ਮੈਂ ਕਹਿੰਦਾ ਆਪਾਂ ਘਰੇ ਚੱਲਦੇ ਹਾਂ, ਘਰੇ ਜਾ ਕੇ ਆਰਾਮ ਨਾਲ ਗੱਲ ਕਰਦੇ ਹਾਂ।
ਮੇਰਾ ਸਿਰ ਹੁਣ ਇਸ ਟਾਈਮ ਇੰਨਾ ਫਟਦਾ ਪਿਆ ਨਾ, ਮੈਨੂੰ ਲੱਗਦਾ ਮੈਨੂੰ ਕੁਝ ਹੋ ਜਾਊਗਾ। ਜੇ ਤੂੰ ਚਾਹੁੰਨਾ ਵੀ ਮੈਨੂੰ ਕੁਝ ਨਾ ਹੋਏ, ਜਾ ਕੇ ਬੀਅਰ ਲੈ ਕੇ ਆ।
ਵੀਰੇ ਮੈਂ ਵੀ ਇਹ ਚਾਹੁੰਦਾ ਤੁਹਾਨੂੰ ਕੁਛ ਨਾ ਹੋਵੇ, ਪਰ ਬੀਅਰ ਉਸ ਮਸਲੇ ਦਾ ਹੱਲ ਨਹੀਂ ਹੈਗਾ। ਜੇ ਭਾਬੀ ਨੂੰ ਘਰੇ ਪਤਾ ਲੱਗ ਗਿਆ ਨਾ ਤੁਹਾਨੂੰ ਠੇਕਿਓਂ ਬੀਅਰ ਮੈਂ ਲਿਆ ਕੇ ਦਿੱਤੀ ਹੈ, ਤੇ ਮੇਰੇ ਛਿੱਤਰੋਲ ਹੋਣੀ ਹੈ। ਤੇ ਜੇ ਤੁਸੀਂ ਉੱਠ ਕੇ ਲੈਣਗੇ ਤੇ ਭਾਬੀ ਨੇ ਨਾ ਗੱਡੀ ਤਾਂ ਤੂੰ ਹੀ ਰੋਕੀ ਸੀ, ਤੂੰ ਕਿਉਂ ਰੋਕੀ? ਦੋਨੋਂ ਪਾਸੇ ਮਰਦਾ ਮੈਂ ਹੀ ਆ। ਹੱਥ ਜੋੜ ਕੇ ਬੇਨਤੀ ਹੈ, ਇਹੋ ਜਿਹੀ ਚੀਜ਼ ਨਾ ਕਰੋ। ਘਰ ਨੂੰ ਹੁਣ ਤੱਕ ਤੁਸੀਂ ਸਾਂਭਿਆ ਤੇ ਤੁਸੀਂ ਹੀ ਸਾਂਭਣਾ।
ਮੈਂ ਸਾਰਾ ਕੁਝ ਸਾਂਭੂਗਾ, ਪਰ ਇਸ ਟਾਈਮ ਮੈਂ ਆਪਦਾ ਦਿਮਾਗ ਸ਼ਾਂਤ ਕਰਨਾ ਚਾਹੁੰਦਾ ਤੇ ਸ਼ਾਂਤ ਇਹਦੇ ਨਾਲ ਹੀ ਹੋਣਾ।
ਨਹੀਂ ਵੀਰੇ, ਮੈਂ ਨਹੀਂ ਤੁਹਾਨੂੰ ਬੀਅਰ ਲਿਆ ਕੇ ਦੇਣੀ, ਨਾ ਮੈਂ ਉੱਠ ਕੇ ਆਪ ਜਾਣਾ ਤੇ ਨਾ ਮੈਂ ਤੁਹਾਨੂੰ ਜਾਣ ਦੇਣਾ।
ਮੇਰਾ ਦਿਮਾਗ ਨਾ ਖਰਾਬ ਕਰ। ਜੇ ਮੇਰਾ ਦਿਮਾਗ ਖਰਾਬ ਹੋ ਗਿਆ ਫਿਰ ਕੰਮ ਔਖਾ ਹੋ ਜਾਊਗਾ। ਜੋ ਤੈਨੂੰ ਕਿਹਾ ਉਹ ਲੈ ਕੇ ਆ।
ਹੁਣ ਤੱਕ ਨਾ ਵੀਰੇ ਮੈਨੂੰ ਨਾ ਤਾਂ ਤੁਸੀਂ ਮੰਮੀ ਦੀ ਕਮੀ ਮਹਿਸੂਸ ਹੋਣ ਦਿੱਤੀ, ਨਾ ਹੀ ਡੈਡੀ ਦੀ। ਹੁਣ ਤੱਕ ਤੁਸੀਂ ਘਰ ਨੂੰ ਬਹੁਤ ਸੋਹਣਾ ਚਲਾਇਆ, ਪਰ ਅੱਜ ਅੱਜ ਮੈਨੂੰ ਐਂ ਲੱਗਦਾ ਕਿ ਮੇਰੇ ਨਾਲ ਮੇਰਾ ਕੋਈ ਵੱਡਾ ਭਰਾ ਨਹੀਂ, ਕੋਈ ਅਣਜਾਣ ਜਿਹਾ ਬੰਦਾ ਹੀ ਬੈਠਾ, ਜਿਹਨੂੰ ਨਾ ਆਪਣੀ ਫਿਕਰ ਹੈ ਨਾ ਆਪਣੇ ਪਰਿਵਾਰ ਦੀ।
ਅੱਜ ਤੱਕ ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨੀਆਂ ਨਾ, ਅੱਜ ਮੇਰੀ ਮੰਨ ਲੈ। ਜਾਏਂਗਾ ਕਿ ਨਹੀਂ ਜਾਏਂਗਾ?
ਰਹਿਣ ਦਿਓ।
ਫੜਾ ਇੱਧਰ।
ਨਾ ਤੂੰ ਹੁਣ ਆਪਣੀ ਭੈਣ ਦਾ ਫਿਕਰ ਕਰਦਾ ਹੈ, ਜੇ ਤੂੰ ਪਹਿਲੇ ਕੀਤਾ ਹੁੰਦਾ ਤਾਂ ਉਹ ਘਰੋਂ ਹੀ ਨਾ ਭੱਜਦੀ। ਆਹ ਤਲਾਕ ਦੇ ਪੇਪਰ ਹੈ, ਸਾਡੇ ਮੁੰਡੇ ਨੇ ਸਾਈਨ ਕਰਤੇ, ਤੁਸੀਂ ਆਪਣੀ ਭੈਣ ਤੋਂ ਵੀ ਨਾ ਸਾਈਨ ਕਰਾ ਦਿਓ ਤਾਂ ਵਕੀਲ ਆ ਕੇ ਲੈ ਜਾਊਗਾ।
ਜਿੰਨਾ ਦੁਖੀ ਮੈਂ ਆ ਨਾ, ਮੇਰਾ ਦੁੱਖ ਕੋਈ ਨਹੀਂ ਸਮਝ ਸਕਦਾ।
ਤੁਸੀਂ ਪਤਾ ਨਹੀਂ ਕਿਹੜੇ ਦੁਖੀ ਹੋ, ਸਾਰੀ ਦੁਨੀਆ ਹੀ ਦੁਖੀ ਬੈਠੀ ਹੈ। ਕਿਸੇ ਹੋਰ ਦਾ ਦੁੱਖ ਸੁਣ ਕੇ ਦੇਖਾਂਗੇ ਨਾ, ਅਗਲਾ ਸਾਡੇ ਨਾਲੋਂ ਵੀ ਦੁਖੀ ਹੈ। ਤੇ ਹਰ ਕੋਈ ਭਾਜੀ ਬੀਰਾਂ ਨਹੀਂ ਪੀਂਦਾ ਰਹਿੰਦਾ, ਹਰ ਕੋਈ ਆਪਣੇ ਦੁੱਖ ਨੂੰ ਨਾ ਸ਼ਾਂਤ ਕਰਨ ਵਾਸਤੇ ਕੋਈ ਵਧੀਆ ਰਾਹ ਸੋਚਦਾ। ਤੁਸੀਂ ਆਹ ਅਨੋਖਾ ਹੀ ਰਾਹ ਸਮਝਿਆ ਕਿ ਬੀਅਰ ਪੀ ਲਓ ਤੇ ਬੰਦਾ ਸ਼ਾਂਤ ਹੋ ਜੇ। ਭਾਜੀ ਆਹ ਇੱਕ ਨਾ ਇੱਕ ਨਸ਼ਾ, ਇਹ ਨਸ਼ਾ ਹੋਰ ਘੰਟੇ ਨੂੰ ਤਾਂ ਦੋ ਘੰਟੇ ਨੂੰ ਉਤਰ ਜਾਣਾ, ਪਰ ਜਿਹੜਾ ਦੁੱਖ ਹੈ ਨਾ ਬੰਦੇ ਦਾ ਸਾਰੀ ਜ਼ਿੰਦਗੀ ਰਹਿੰਦਾ। ਤੇ ਉਸ ਦੁੱਖ ਦਾ ਹੱਲ ਕਰਨ ਵਾਸਤੇ ਸਾਨੂੰ ਉਹਦਾ ਹੱਲ ਲੱਭਣਾ ਪੈਂਦਾ। ਇਹ ਹੱਲ ਨਹੀਂ ਹੈਗੇ ਮੇਰੀ ਨਿਗਾਹ ਵਿੱਚ।
ਤੈਨੂੰ ਆਉਂਦੀਆਂ ਗੱਲਾਂ, ਇਹਨਾਂ ਹੱਥਾਂ ਨੂੰ ਪੁੱਛ ਕੇ ਦੇਖ ਜਿਹੜੀ ਆਪਣੇ ਭੈਣ ਦੀ ਤਲਾਕ ਦੇ ਪੇਪਰ ਆਪ ਲੈ ਕੇ ਆਏ ਨੇ। ਮੈਂ ਤਾਂ ਕਹਿੰਦਾ ਇਹ ਹੱਥ ਹੀ ਟੁੱਟ ਜਾਣ।
ਹਾਂ ਨਾ, ਚੁੱਪ ਕਰਕੇ ਇੱਥੇ ਰੱਖੋ ਤੇ ਜਿਹੜੀ ਮਾੜੀ ਜਿਹੀ ਘੁੱਟ ਕੁ ਬਚੀ ਹੈ ਨਾ, ਇਹਨੂੰ ਪੀ ਕੇ ਖਤਮ ਕਰੋ। ਦੋ ਘੁੱਟ ਪੀਂਦੇ ਨਹੀਂ ਤਾਂ ਤੁਹਾਨੂੰ ਚੜ੍ਹ ਜਾਂਦੀ ਹੈ। ਹੁਣ ਖਤਮ ਕਰਨੀ ਕਿ ਸੁੱਟਾਂ ਇਹਨੂੰ?
ਮੈਂ ਆਪਣੀ ਭੈਣ ਤਾਂ ਛੱਡ, ਉਹਦੇ ਬੱਚਿਆਂ ਨਾਲ ਵੀ ਨਿਗਾਹ ਨਹੀਂ ਮਿਲਾ ਸਕਦਾ। ਉਹਨਾਂ ਨੇ ਜੇ ਮੇਰੇ ਤੋਂ ਪੁੱਛ ਲਿਆ ਵੀ ਮੇਰਾ ਪਿਓ ਕਦੋਂ ਆਊਗਾ, ਮੈਂ ਦੱਸ ਕੀ ਜਵਾਬ ਦਵਾਂਗਾ?
ਵੀਰੇ, ਮੈਂ ਤੁਹਾਡੇ ਦੁੱਖ ਨੂੰ ਸਮਝਦਾ ਪਿਆ ਵੀ ਤੁਸੀਂ ਇਸ ਟਾਈਮ ਕਿਹੜੇ ਦੁੱਖ ਚੋਂ ਲੰਘਦੇ ਪਏ ਹੋ, ਪਰ ਵੀਰੇ ਆਹ ਚੀਜ਼ਾਂ ਬੰਦੇ ਨੂੰ ਖਰਾਬ ਕਰਦੀਆਂ, ਬਰਬਾਦ ਕਰਦੀਆਂ, ਹੱਲ ਨਹੀਂ ਕੱਢਦੀਆਂ। ਆਪਣੇ ਮਸਲੇ ਦਾ ਹੱਲ ਤਾਂ ਨਾਨੀ ਹੀ ਕੱਢ ਸਕਦੀ ਹੈ। ਤੁਸੀਂ ਨਾਨੀ ਨੂੰ ਲੈਣ ਵੀ ਗਏ, ਫਿਰ ਲੈ ਕੇ ਵੀ ਨਹੀਂ ਆਏ। ਮੈਨੂੰ ਤਾਂ ਤੁਹਾਡੀ ਨਹੀਂ ਸਮਝ ਆ ਰਹੀ, ਅੱਧੇ ਰਾਹ 'ਚ ਹੀ ਮੁੜ ਜਾਂਦੇ ਹੋ। ਪਹਿਲਾਂ ਤੁਸੀਂ ਕਿਰਨ ਘਰੇ ਗਏ, ਉਦੋਂ ਅੱਧੇ ਰਾਹ 'ਚ ਮੁੜ ਆਏ। ਹੁਣ ਕੱਲ ਨਾਨੀ ਨੂੰ ਲੈਣ ਗਏ, ਉਦੋਂ ਅੱਧੇ ਰਾਹ 'ਚ ਮੁੜ ਆਏ। ਕੀ ਕਰਦੇ ਪਏ ਹੋ ਤੁਸੀਂ? ਐਂ ਕਰੋ, ਘਰੇ ਜਾ ਕੇ ਰੈਸਟ ਕਰੋ, ਨਾਨੀ ਨੂੰ ਮੈਂ ਲੈ ਕੇ ਆਉਣਾ, ਸਾਰੀ ਗੱਲ ਹੁਣ ਮੈਂ ਹੀ ਕਰਾਂਗਾ।
ਅੱਛਾ, ਹੁਣ ਤੂੰ ਅੱਗੇ ਆਉਣਾ ਚਾਹੁੰਦਾ। ਜੇ ਕਿਰਨ ਦਾ ਘਰ ਵੱਸ ਗਿਆ ਤੇ ਤੇਰੇ ਨੰਬਰ ਬਣ ਜਾਣਗੇ ਤੇ ਮੇਰੀ ਬੇਇੱਜ਼ਤੀ ਹੋ ਜਾਣੀ ਹੈ। ਬੱਲੇ ਓਏ ਤੇਰੇ।
ਵੀਰੇ, ਕੁਝ ਕੁ ਚੀਜ਼ਾਂ ਨਾ ਵੱਡਿਆਂ ਦੇ ਹੱਥ ਨਹੀਂ ਹੁੰਦੀਆਂ, ਛੋਟਿਆਂ ਦੇ ਹੱਥ ਹੁੰਦੀਆਂ ਨੇ। ਮੈਂ ਹਮੇਸ਼ਾ ਕੁਛ ਨਾ ਕੁਛ ਕਰਨਾ ਚਾਹੁੰਦਾ, ਸਿਰਫ ਤੁਹਾਡੇ ਕਰਕੇ ਚੁੱਪ ਰਹਿ ਜਾਂਦਾ ਕਿ ਮੇਰੇ ਭਰਾ ਨੂੰ ਬੁਰਾ ਨਾ ਲੱਗੇ ਕਿ ਹਾਂ ਇਹ ਅੱਗੇ ਆਉਣਾ ਚਾਹੁੰਦਾ। ਜੇ ਮੈਂ ਆਪਣੀ ਭੈਣ ਦਾ ਘਰ ਵਸਾਉਣ ਵਾਸਤੇ ਅੱਗੇ ਆ ਵੀ ਜਾਵਾਂ, ਨਾਨੀ ਨੂੰ ਮਨਾ ਵੀ ਲਵਾਂ, ਉਹਨਾਂ ਦੇ ਘਰ ਜਾ ਕੇ ਮਿਹਨਤ ਪਾ ਵੀ ਲਵਾਂ, ਤੇ ਇਹਦੇ ਵਿੱਚ ਹਰਜ ਵੀ ਕੀ ਹੈ? ਮੈਨੂੰ ਤਾਂ ਇਹ ਸਮਝਾਓ।
ਤੂੰ ਬਾਹਲੀਆਂ ਗੱਲਾਂ ਨਾ ਕਰ, ਆਫਿਸ ਨੂੰ ਗੱਡੀ ਪਾ, ਮੈਂ ਉੱਥੇ ਜਾ ਕੇ ਮੇਰਾ ਯਾਰ ਦੋਸਤ ਬੈਠਾ ਆ, ਉੱਥੇ ਵੀ ਜਾ ਕੇ ਪੀਊਂਗਾ।
ਜਿੱਦਾਂ ਤੁਹਾਡਾ ਦਿਲ ਕਰਦਾ ਨਾ, ਅੱਜ ਦਾ ਦਿਨ ਹੈਗਾ ਤੁਹਾਡਾ, ਕਰ ਲਓ। ਕੱਲ ਤੁਹਾਨੂੰ ਮੈਂ ਦੱਸਾਂਗਾ।
ਅੱਜ ਮਨ ਬਹੁਤ ਖੁਸ਼ ਹੋਇਆ, ਤੈਨੂੰ ਸ਼ੁਕਰ ਆ ਮੈਂ ਕੰਮ ਕਰਦੇ ਦੇਖਿਆ, ਨਹੀਂ ਤੇ ਤੂੰ ਲੀਡੋ ਹੀ ਖੇਡਦੀ ਰਹਿੰਦੀ ਹੈ ਜਾਂ ਤੂੰ ਰਿਸ਼ਤੇ ਨਾਲ ਖੇਡਦੀ ਰਹਿੰਦੀ ਹੈ।
ਰੋਟੀ ਖਾਣ ਆਇਓ ਨਾ ਤੇ ਰੋਟੀ ਖਾ ਲਓ, ਨਹੀਂ ਤੇ ਜਾ ਕੇ ਪੈ ਜਾਓ, ਐਵੇਂ ਪੰਗੇ ਨਾ ਲੈਂਦੇ ਰਿਹਾ ਕਰੋ।
ਦੇਖ ਲਵਪ੍ਰੀਤ, ਜਿਹੜੇ ਪਾਪ ਕਮਾਉਂਦੇ ਪਏ ਆ ਇਹਨਾਂ ਕੋ ਧੋਤੇ ਨਹੀਂ ਜਾਣੇ, ਪਰ ਤੇਰੇ ਕੋ ਮੌਕਾ ਹੈਗਾ, ਤੂੰ ਕਿਸੇ ਤਰ੍ਹਾਂ ਵੀ ਮੰਮੀ ਨੂੰ ਜਾਂ ਸਵਰਨੇ ਨੂੰ ਮਨਾ ਲਾ ਜਾਂ ਢਾਈ ਢਾਈ ਲੱਖ ਰੁਪਏ ਨਾ ਉਹ ਜਵਾਕਾਂ ਦੇ ਦੇ ਨਾਂ ਕਰਾ ਦੇ।
ਮੈਂ ਪਹਿਲਾਂ ਵੀ ਉੱਠ ਕੇ ਚਲੇ ਗਈ ਸੀ ਨਾ, ਜੇ ਕਹਿੰਦੇ ਹੋ ਤੇ ਮੈਂ ਹੁਣ ਵੀ ਚੱਲ ਜਾਂਦੀ ਹਾਂ, ਪਰ ਮੇਰੇ ਕੋਲ ਆਹ ਕੰਮ ਨਹੀਂ ਹੋਣਾ।
ਕਿਸੇ ਦਾ ਘਰ ਖਰਾਬ ਕਰਨਾ ਤੇ ਕਿਸੇ ਦੇ ਇਲਜ਼ਾਮ ਲਾਉਣੇ, ਉਹ ਬੜੀ ਛੇਤੀ ਆ ਜਾਂਦੇ ਤੈਨੂੰ।
ਜੇ ਤੂੰ ਆਹ ਕੰਮ ਕਰ ਦੇ ਨਾ, ਤੇਰੇ ਸਿਰ ਦੀ ਸਹੁੰ ਲੱਗੇ, ਮੈਂ ਕਿਰਨ ਵਾਲਾ ਮੁੱਦਾ ਨਹੀਂ ਛੇੜਦਾ।
ਅਗਲੇ ਦੇ ਪੈਸੇ ਤੇ ਅਗਲੇ ਦੀ ਐਫ ਡੀ ਮੈਂ ਕਿੱਦਾਂ ਕਹਿ ਦੇਵਾਂ? ਤੇ ਨਾਲੇ ਉਹਦਾ ਪਰਿਵਾਰ ਤੇ ਉਹਦੇ ਬੱਚੇ ਮੈਂ ਕਿਉਂ ਕਵਾਂ?
ਤੈਨੂੰ ਚੰਗੀ ਤਰ੍ਹਾਂ ਪਤਾ ਏ ਕਿਰਨ ਦੇ ਤੇ ਮੇਰੇ ਦੇ ਵਿੱਚ ਤੂੰ ਜਿਹੜਾ ਇਲਜ਼ਾਮ ਲਾਇਆ ਨਾ, ਉਹ ਗਲਤ ਸੀ। ਜੇ ਤੈਨੂੰ ਲੱਗਦਾ ਕਿ ਮੈਂ ਗਲਤ ਸੀ, ਮੈਂ ਏਕਮ ਨੂੰ ਬੁਲਾਉਣਾ, ਤੂੰ ਸਹੁੰ ਖਾ ਕੇ ਦੱਸ।
ਕਮਾਲ ਦੀ ਗੱਲ ਕਰਦੇ ਹੋ, ਆਪਣੇ ਵੱਡਿਆਂ ਦੀ ਗੱਲ ਆ, ਇਹਦੇ 'ਚ ਬੱਚਿਆਂ ਦਾ ਕੀ ਰੋਲ ਆ? ਨਾਲੇ ਮੈਂ ਆਪਣੇ ਪੁੱਤ ਦੀ ਸਹੁੰ ਨਹੀਂ ਖਾਣੀ।
ਜਿੱਦਾਂ ਤੈਨੂੰ ਆਪਣਾ ਪੁੱਤ ਪਿਆਰਾ ਨਾ, ਕਾਸ਼ ਤੈਨੂੰ ਆਪਣੀਆਂ ਭਤੀਜੀਆਂ ਵੀ ਪਿਆਰੀਆਂ ਹੁੰਦੀਆਂ।
ਹੈਗੀਆਂ ਨੇ ਮੈਨੂੰ ਆਪਣੀ ਭਤੀਜੀਆਂ ਪਿਆਰੀਆਂ, ਪਰ ਹਾਂ ਜੇ ਮੈਂ ਇੱਥੇ ਵਸਣਾ ਤੇ ਮੈਂ ਆਪਣੀ ਸੱਸ ਤੋਂ ਬਾਹਰ ਥੋੜ੍ਹੀ ਨਾ ਜਾਊਂਗੀ।
ਤੇਰਾ ਦਿਮਾਗ ਖਰਾਬ ਆ? ਜਦੋਂ ਸਹੁਰੇ ਘਰੇ ਵਸਣਾ ਹੁੰਦਾ ਨਾ, ਉਦੋਂ ਘਰ ਵਾਲੇ ਦੀ ਮੰਨੀ ਦੀ ਹੁੰਦੀ ਹੈ। ਬਸ ਮੇਰੀ ਆਹ ਗੱਲ ਮੰਨ ਲਾ, ਜਵਾਕੜੀਆਂ ਨੂੰ ਨਾ ਢਾਈ ਢਾਈ ਲੱਖ ਰੁਪਈਆ ਦਵਾ ਦੇ। ਲਵਪ੍ਰੀਤ, ਮੰਨੀ ਦਾ ਹੁੰਦਾ, ਜਵਾਕੜੀਆਂ ਦਾ ਨਾ ਕੁਛ ਬਣ ਜੂ ਤੇ ਤੈਨੂੰ ਪੁੰਨ ਲੱਗੂਗਾ।
ਮੇਰੇ ਵੱਲੋਂ ਕੋਰੀ ਨਾ ਵਾ।
ਚੱਲ ਠੀਕ ਆ ਫਿਰ, ਮੇਰੇ ਕੋਲ ਪਈ ਆ ਪੰਜ ਲੱਖ ਦੀ ਐਫ ਡੀ, ਮੈਂ ਦੇ ਦਿੰਦਾ ਉਹਨਾਂ ਨੂੰ।
ਬਾਊ ਜੀ, ਉਹ ਨਾ ਮੇਰੇ ਪੁੱਤ ਦੀ ਆ ਤੇ ਉਹ ਤੁਸੀਂ ਕਿਸੇ ਨੂੰ ਨਹੀਂ ਦੇ ਸਕਦੇ।
ਜੇ ਉਹ ਤੇਰਾ ਪੁੱਤ ਆ ਨਾ, ਤੇ ਉਹ ਵੀ ਤਾਂ ਤੇਰੀਆਂ ਧੀਆਂ ਹੀ ਲੱਗੀਆਂ ਨਾ, ਜੇ ਤੂੰ ਸਮਝਦੀ। ਤੇਰੇ ਕੋਲ ਤਿੰਨ ਦਿਨ ਦਾ ਟਾਈਮ ਆ, ਜਾਂ ਤੂੰ ਉਹਨਾਂ ਨੂੰ ਮਨਾ ਲਾ ਐਫ ਡੀ ਵਾਸਤੇ, ਜਾਂ ਆਪਣੇ ਪੁੱਤ ਦੀ ਐਫ ਡੀ ਭੁੱਲ ਜਾ।